ਕੁਲਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਜੀ, ਕੀ ਹਾਲ ਜੋ?
ਕੁਲਦੀਪ ਜੀ, ਕੀ ਮੁਸ਼ਕਲ ਸੀ? ਤੁਸੀਂ ਕਲੀਨਿਕ ਤੇ ਆਏ ਸੀ ਸਾਡੇ ਤੇ ਕਾਹਦੀ ਦਵਾਈ ਚੱਲ ਰਹੀ ਤੁਹਾਡੀ?
ਇਹ ਵੀਰ ਜੀ, ਮੇਰੇ ਨਾ ਮਤਲਬ ਵਾਈਟ ਜ਼ਿਆਦਾ ਇੱਥੇ ਵਾਲ ਕਾਫੀ ਜ਼ਿਆਦਾ ਦਾੜੀ ਵਿੱਚ ਹੋ ਗਏ ਸੀ ਤੇ ਉਹਦੇ ਕਰਕੇ ਮਤਲਬ ਤੁਸੀਂ ਜਿਹੜਾ ਜੜੀ ਬੂਟੀਆਂ ਦਾ ਤੇਲ ਤਿਆਰ ਕੀਤਾ, ਉਹ ਵਾਲਾ ਯੂਜ਼ ਕੀਤਾ, ਤੇ ਹੁਣ ਤੇ ਮੇਰੇ ਖਿਆਲ ਕੋਈ ਕੋਈ ਭਾਵੇਂ ਦਿਖਦਾ ਹੋਵੇ, ਨਹੀਂ ਤੇ ਮੇਰੇ ਤੇ ਬਿਲਕੁਲ ਐ ਕਲੀਅਰ ਹੋ ਗਏ।
ਹੂੰ। ਹੂੰ।
ਕਾਫੀ ਜ਼ਿਆਦਾ ਵਾਲ ਹੋ ਗਏ ਸੀ ਮਤਲਬ ਚਿੱਟੇ ਜਿਹੜੇ ਚਿੱਟੇ ਬਹੁਤ ਜ਼ਿਆਦਾ ਹੋ ਗਏ ਸੀ, ਇਦਾਂ ਕਈ ਵਾਰੀ ਕਿਰਦੇ ਵੀ ਸੀ ਤੇ ਉਹ ਕਿਰਨ ਵਾਲੇ ਵੀ ਹਟ ਗਏ ਆ।
ਵਾਲ ਚਿੱਟੇ ਸੀ ਤੁਹਾਡੇ? ਅੱਛਾ। ਅੱਛਾ। ਵਾਲ ਝੜਦੇ ਸੀ, ਵਾਲ ਚਿੱਟੇ ਸੀ, ਵਾਲ ਝੜਨੋਂ ਵੀ ਹਟ ਗਿਆ ਤੇ ਚਿੱਟਿਆਂ ਦਾ ਵੀ ਫਰਕ ਪੈ ਗਿਆ।
ਹਾਂ। ਚਿੱਟਿਆਂ ਤਾਂ ਮੇਰੇ ਹਿਸਾਬ ਨਾਲ ਕੋਈ ਕੋਈ ਰਹਿ ਗਿਆ ਨਾ, ਚਿੱਟੇ ਤਾਂ ਸਾਰੇ ਮਤਲਬ ਹੁਣ ਬਤਾਲੀ ਤਰਤਾਲੀ ਸਾਲ ਉਮਰ ਹੋ ਗਈ ਆ ਤੇ ਹੁਣ ਤੇ ਚਿੱਟੇ ਜਿਹੜੇ ਉਹੀ ਸਹੀ ਹੋ ਗਏ ਆ।
ਇਹ ਤਾਂ ਬੜੀ ਵੱਡੀ ਕਰਾਮਾਤ ਹੈ, ਜੇ ਚਿੱਟੇ ਵਾਲ ਕਾਲੇ ਹੋ ਜਾਣ ਤਾਂ ਫਿਰ ਤਾਂ ਸਾਰੇ ਯੰਗ ਹੋ ਜਾਣਗੇ ਨਾ।
ਹਾਂਜੀ।
ਠੀਕ ਆ, ਮਤਲਬ ਤੁਹਾਡਾ ਵਾਲ ਝੜਨੋਂ ਵੀ ਹਟ ਗਏ ਆ ਤੇ ਵਾਲ ਜਿਹੜੇ ਚਿੱਟੇ ਸੀ ਉਹ ਵੀ ਕਾਲੇ ਹੋਣੇ ਸ਼ੁਰੂ ਹੋ ਗਏ ਆ।
ਹਾਂਜੀ ਹਾਂਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਕੁਲਦੀਪ ਜੀ, ਮਿਹਰਬਾਨੀ ਜੀ, ਮਿਹਰਬਾਨੀ।
ਓਕੇ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਦੋਸਤੋ, ਪੂਰੀ ਵੀਡੀਓ ਵੇਖ ਕੇ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਫੈਦ ਵਾਲਾਂ ਤੋਂ ਪਰੇਸ਼ਾਨ ਜੋ ਮਰੀਜ਼ ਹਨ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਇਲਾਜ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।